ਇਹਨਾਂ ਸੈਲਾਨੀਆਂ ਵਿੱਚ ਕੇਰਲ ਤੋਂ ਇੱਕ 11 ਮੈਂਬਰੀ ਪਰਿਵਾਰ ਵੀ ਕਸ਼ਮੀਰ ਘੁੰਮਣ ਆਇਆ ਸੀ, ਪਰ ਢਾਬੇ ਦੇ ਮਾਲਕ ਦੀ ਦੁਪਹਿਰ ਦੇ ਖਾਣੇ ਵਿੱਚ ਵਾਧੂ ਨਮਕ ਪਾਉਣ ਅਤੇ ਦੁਬਾਰਾ ਆਰਡਰ ਤਿਆਰ ਕਰਨ ਦੀ ਜ਼ਿੱਦ ਨੇ ਉਹਨਾਂ ਨੂੰ ਅੱਤਵਾਦੀਆਂ ਦੁਆਰਾ ਗੋਲੀ ਲੱਗਣ ਤੋਂ ਬਚਾ ਲਿਆ। ਕੋਚੀ ਦੀ ਰਹਿਣ ਵਾਲੀ ਲਾਵਣਿਆ ਅਤੇ ਉਸ ਦੇ ਪਰਿਵਾਰ ਦੇ 10 ਹੋਰ ਮੈਂਬਰ ਅੱਤਵਾਦੀ ਹਮਲੇ ਵਾਲੇ ਦਿਨ ਪਹਿਲਗਾਮ ਜਾ ਰਹੇ ਸਨ। ਪਰਿਵਾਰ, ਜੋ ਸ਼੍ਰੀਨਗਰ ਪਹੁੰਚਿਆ, ਨੇ ਪਹਿਲਗਾਮ ਜਾਣ ਤੋਂ ਪਹਿਲਾਂ 2 ਦਿਨ ਥਾਵਾਂ ਦੀ ਪੜਚੋਲ ਕੀਤੀ। ਪਰਿਵਾਰਕ ਸਮੂਹ ਵਿੱਚ ਲਾਵਣਿਆ, ਉਸ ਦਾ ਪਤੀ ਐਲਬੀ ਜਾਰਜ, ਉਹਨਾਂ ਦੇ ਤਿੰਨ ਬੱਚੇ, ਉਸ ਦੇ ਪਤੀ ਦੇ ਮਾਤਾ, ਪਿਤਾ, ਚਚੇਰਾ ਭਰਾ ਅਤੇ ਉਸ ਦਾ ਪਰਿਵਾਰ ਸ਼ਾਮਲ ਸੀ। ਲਾਵਣਿਆ ਨੇ ਕਿਹਾ, "ਅਸੀਂ ਪਿਛਲੇ 2 ਦਿਨਾਂ ਤੋਂ ਦੁਪਹਿਰ ਦਾ ਖਾਣਾ ਨਹੀਂ ਖਾਧਾ ਸੀ ਕਿਉਂਕਿ ਇਹ ਸੈਲਾਨੀਆਂ ਦਾ ਸੀਜ਼ਨ ਸੀ ਅਤੇ ਬਹੁਤ ਭੀੜ ਸੀ। ਪਰ ਉਸ ਦਿਨ ਮੇਰੇ ਪਤੀ ਨੇ ਸਾਨੂੰ ਇੱਕ ਢਾਬੇ ਤੇ ਰੁਕਣ ਲਈ ਕਿਹਾ ਅਤੇ ਜ਼ੋਰ ਦਿੱਤਾ ਕਿ ਅਸੀਂ ਦੁਪਹਿਰ ਦਾ ਖਾਣਾ ਖਾ ਲਈਏ। ਸਾਡੇ ਵੱਲੋਂ ਇੱਥੇ ਆਰਡਰ ਕੀਤਾ ਗਿਆ ਮਟਨ ਰੋਗਨ ਜੋਸ਼ ਬਹੁਤ ਨਮਕੀਨ ਸੀ ਅਤੇ ਉਸ ਵਿੱਚ ਬਹੁਤ ਸਾਰੀਆਂ ਹੱਡੀਆਂ ਸਨ, ਜਿਸ ਨੂੰ ਖਾਣਾ ਸਾਡੇ 70 ਜੋੜ ਦਾ ਨਿਸ਼ਾਨ ਮਾਪਿਆਂ ਲਈ ਮੁਸ਼ਕਲ ਸੀ। ਅਸੀਂ ਢਾਬੇ ਦੇ ਸਟਾਫ ਨੂੰ ਇਸ ਬਾਰੇ ਦੱਸਿਆ। ਉਸ ਨੂੰ ਬਹੁਤ ਬੁਰਾ ਲੱਗਾ ਅਤੇ ਉਸ ਨੇ ਸਾਡੇ ਲਈ ਦੁਬਾਰਾ ਤਾਜ਼ਾ ਲੰਚ ਬਣਾਉਣਾ ਸ਼ੁਰੂ ਕਰ ਦਿੱਤਾ। ਅਸੀਂ ਉਹਨਾਂ ਨੂੰ ਕਿਹਾ ਕਿ ਸਾਨੂੰ ਦੇਰ ਹੋ ਜਾਵੇਗੀ, ਪਰ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਅਤੇ ਦੁਬਾਰਾ ਆਰਡਰ ਤਿਆਰ ਕਰਨਾ ਸ਼ੁਰੂ ਕਰ ਦਿੱਤਾ। ਸ਼ੁਕਰ ਹੈ," ਉਸ ਨੇ ਇਸ 'ਤੇ ਜ਼ੋਰ ਦਿੱਤਾ, "ਉਸ ਦੀ ਦੇਰੀ ਨੇ ਸਾਡੀਆਂ ਜਾਨਾਂ ਬਚਾਈਆਂ।" ਲਾਵਣਿਆ ਦਾ ਪਰਿਵਾਰ ਇਸ ਸਮੇਂ ਸ੍ਰੀਨਗਰ ਵਿੱਚ ਹੈ ਅਤੇ ਉਹ 25 ਅਪ੍ਰੈਲ ਨੂੰ ਕੇਰਲ ਵਾਪਸ ਆਉਣਗੇ।